ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸੁਖਬੀਰ ਸਿੰਘ ਜੀ, ਸਾਨੂੰ ਇੱਕ ਕਵਿਤਾ ਸੁਣਾਓ ਜੀ।
ਡੰਡਉਤ ਬੰਦਣ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਦੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਖੰਡਾ ਬ੍ਰਹਮੰਡਾਂ ਤੋਂ, ਖੰਡਾ ਬ੍ਰਹਮੰਡਾਂ ਤੋਂ ਉੱਚਾ ਨਾਂ ਤੇਰਾ ਨਿਰੰਕਾਰ। ਸਭ ਵਲੀਆਂ ਪੀਰਾਂ ਦਾ ਤੇਰੇ ਦਰ ਤੇ ਚੌਕੀਦਾਰਾ। ਸਭ ਵਲੀਆਂ ਪੀਰਾਂ ਦਾ ਤੇਰੇ ਦਰ ਤੇ ਚੌਕੀਦਾਰਾ। ਬਾਬੇ ਗਿਆ ਲਫ਼ਜ਼ਾਂ ਦੀ, ਬਾਬੇ ਗਿਆ ਲਫ਼ਜ਼ਾਂ ਦੀ, ਤੇਰੇ ਦਰ ਤੇ ਖੜੇ ਸਵਾਲੀ। ਕਰ ਮਿਹਰ ਨਿਮਾਣਿਆਂ ਦੇ, ਹੇ ਸੰਸਾਰ ਜਗਤ ਦੇ ਵਾਲੀ। ਕਰ ਮਿਹਰ ਨਿਮਾਣਿਆਂ ਦੇ, ਹੇ ਸੰਸਾਰ ਜਗਤ ਦੇ ਵਾਲੀ। ਕਰ ਮਿਹਰ ਨਿਮਾਣਿਆਂ ਦੇ, ਹੇ ਸੰਸਾਰ ਜਗਤ ਦੇ ਵਾਲੀ। ਕੋਈ ਰੋਂਦਾ ਕੋਈ ਹੱਸਦਾ, ਕੋਈ ਰੋਂਦਾ ਕੋਈ ਹੱਸਦਾ, ਕੋਈ ਵਿਆਹ ਕਦੇ ਮੁਕਲਾਵੇ। ਹੁੰਦਾ ਓਈਓ ਐ ਜੋ ਤੇਰੇ ਮਨ ਭਾਵੇ। ਕਰ ਦ੍ਰਿਸ਼ਟੀ ਸੰਗਤਾਂ ਤੇ ਹੋ ਜੇ ਨਾਮ ਦੀ ਧੂੜ ਕਲਾਲੀ। ਕਰ ਮਿਹਰ ਨਿਮਾਣਿਆਂ ਦੇ, ਹੇ ਸੰਸਾਰ ਜਗਤ ਦੇ ਵਾਲੀ। ਕਰ ਮਿਹਰ ਨਿਮਾਣਿਆਂ ਦੇ, ਹੇ ਸੰਸਾਰ ਜਗਤ ਦੇ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੁਖਬੀਰ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।